ਸੰਗਰੂਰ ਦੇ ਪੁਲਿਸ ਲਾਈਨ ਦਾ ਜੋ ਸਟੇਡੀਅਮ ਹੈ, ਉਹਦੇ ਵਿੱਚ ਅੱਜ ਵੱਡੇ ਮੁਕਾਬਲੇ ਹੋ ਰਹੇ ਨੇ। ਹਾਂਜੀ ਸਰ ਜੀ, ਇਹ ਆਪਣਾ ਕਿਹੜੀਆਂ-ਕਿਹੜੀਆਂ ਗੇਮਾਂ ਨੇ ਉਰੇ ਜਿਹੜੀਆਂ ਪੁਲਿਸ ਲਾਈਨ ਚੋਂ ਲਾਭ ਉਠਾ ਸਕਦੇ ਨੇ ਬੱਚੇ?
ਇੱਥੇ ਤਕਰੀਬਨ ਨੌ ਗੇਮਾਂ ਕਰਾਈਆਂ ਜਾਂਦੀਆਂ ਨੇ, ਜਿਸ 'ਚ ਬਾਕਸਿੰਗ ਹੈ, ਸਵੀਮਿੰਗ ਹੈ, ਰੋਲਰ ਸਕੇਟਿੰਗ ਹੈ, ਰੋਲਰ ਸਕੇਟਿੰਗ ਨਾਲ ਰੋਲਰ ਹਾਕੀ ਵੀ ਕਰਾਈ ਜਾਂਦੀ ਹੈ।
ਠੀਕ ਹੈ।
ਨਾਲ ਇਹਦੇ ਵਿੱਚ ਇੱਥੇ ਵਾਲੀਬਾਲ ਹੈ, ਐਥਲੈਟਿਕ ਹੈ ਤੇ ਬੈਡਮਿੰਟਨ ਹਾਲ ਹੈ ਉਰੇ, ਆਪਣਾ ਸ਼ੂਟਿੰਗ ਰੇਂਜ ਹੈ ਆਪਣੇ।
ਠੀਕ ਹੈ ਜੀ।
ਸਵੀਮਿੰਗ ਵੀ ਹੈ, ਜਿਮ ਹੈ ਉਰੇ। ਹਰ ਬੱਚੇ ਨੂੰ ਅਲਾਓ ਹੈਗਾ, ਕੋਈ ਬੱਚੇ ਬਾਹਰਲਾ ਬੱਚਾ ਆ ਕੇ ਉਰੇ ਐਡਮਿਸ਼ਨ ਆਪਣੀ ਕਰਾ ਸਕਦਾ ਹੈਗਾ।
ਕਰਾ ਸਕਦਾ ਹੈ।
ਐਡਮਿਸ਼ਨ ਆ ਕੇ ਆਪਣਾ ਗਰਾਊਂਡ ਦਾ ਲਾਭ ਲੈ ਸਕਦਾ।
ਤੇ ਖਰਚਾ ਕਿੰਨਾ ਕੁ ਹੈ?
ਖਰਚਾ ਜ਼ਿਆਦਾ ਖਰਚਾ ਨਹੀਂ ਆਉਂਦਾ ਹੈਗਾ। ਜੇਕਰ ਕੋਈ ਬੱਚਾ ਲੋੜਵੰਦ ਹੈ ਤੇ ਉਹਨੂੰ ਜ਼ਰੂਰਤ ਹੈ, ਤਾਂ ਉਹਨੂੰ ਸਾਡਾ ਪੁਲਿਸ ਪ੍ਰਸ਼ਾਸਨ ਉਹਨੂੰ ਉਹਦੀ ਪੂਰੀ ਹੈਲਪ ਕਰਦਾ ਤੇ ਉਹਨੂੰ ਸਮਾਨ ਦਵਾਉਂਦਾ ਉਹਨੂੰ।
ਸਮਾਨ ਦਵਾਉਂਦਾ ਜੇ ਕੋਈ ਨਹੀਂ ਲੈ ਸਕਦਾ।
ਜੇ ਕੋਈ ਨਹੀਂ ਲੈ ਸਕਦਾ।
ਬਿਲਕੁਲ ਗਰੀਬ ਘਰੋਂ ਹੈ ਕੋਈ।
ਹਾਂਜੀ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜ੍ਹਿਆਂਗੇ ਸੰਗਰੂਰ ਦਾ ਜੋ ਪੁਲਿਸ ਲਾਈਨ ਸਟੇਡੀਅਮ ਹੈ, ਉਹਦੇ ਵਿੱਚ ਖੜ੍ਹਿਆਂਗੇ। ਅੱਜ ਬੱਚਿਆਂ ਦੀਆਂ ਸਕੇਟਿੰਗ ਜੋ ਖੇਡਾਂ ਨੇ, ਪੰਜਾਬ ਦੇ 23 ਜ਼ਿਲ੍ਹਿਆਂ ਚੋਂ ਟੀਮਾਂ ਆਈਆਂ ਨੇ ਇੱਥੇ। ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ, ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਖੇਡਾਂ ਹੋ ਰਹੀਆਂ ਨੇ। ਪੁਲਿਸ ਲਾਈਨ ਦੇ ਵਿੱਚ ਖੜ੍ਹੇ ਹਾਂ ਇਸ ਵਕਤ। ਪੁਲਿਸ ਲਾਈਨ ਦਾ ਇਹ ਸਟੇਡੀਅਮ ਹੈ ਸੰਗਰੂਰ ਵਿਖੇ।
ਸਕੇਟਿੰਗ ਹੈ, ਸਪੀਡ ਸਕੇਟਿੰਗ ਦਾ ਇਵੈਂਟ ਚੱਲ ਰਿਹਾ ਹੈ ਜਿਹੜੀ ਆਪਣੀ ਇੰਟਰ ਸਕੂਲ ਪੰਜਾਬ ਦੀ ਗੇਮਸ ਨੇ ਤੇ ਉਹਨਾਂ 'ਚ ਇਹ ਬੱਚੇ ਅੰਡਰ 11 ਕੈਟਾਗਰੀ ਕੁਆਡਸ ਦੇ ਵਿੱਚ ਤੇ ਫਰਸਟ ਤੇ ਸਿਲਵਰ ਮੈਡਲ ਦੋਨੋਂ ਜਿੱਤੇ ਨੇ।
ਜੀ।
ਇਹ ਆਰੁਸ਼ ਹੈ, ਇਹ ਬੱਚਾ ਆਰੁਸ਼ ਹੈ ਜਿਹਨੇ ਫਰਸਟ ਮੈਡਲ ਜਿੱਤਿਆ ਅੰਡਰ 11 'ਚ।
ਜੀ।
ਇਹ ਜ਼ੋਰਾਵਰ ਹੈ ਜਿਹਦੇ ਸਿਲਵਰ ਆਇਆ। ਇਧਰੋਂ ਇਹ ਧਰੁਵਿਕਾ ਹੈ, ਅੰਡਰ 11 ਗਰਲਸ ਦੇ ਵਿੱਚ ਫਰਸਟ ਆਈ ਹੈ।
ਫਸਟ ਆਈ ਹੈ।
ਹਾਂਜੀ।
ਅੱਛਾ।
ਇਹ ਸਮਰੱਥ ਹੈ ਜਿਹੜੀ ਸੈਕੰਡ ਆਈ ਹੈ।
ਸੈਕੰਡ ਆਈ ਹੈ। ਹਾਂ ਬਈ, ਹੁਣ ਕੀ ਖਵਾਉਂਗੇ?
ਪੀਜ਼ਾ।
ਪੀਜ਼ਾ? ਅੱਛਾ, ਪੀਜ਼ਾ ਖਵਾਉਂਗੇ, ਠੀਕ ਹੈ। ਕਿੰਨਾ ਕੁ ਜ਼ੋਰ ਲੱਗਿਆ?
ਥੋੜਾ।
ਥੋੜਾ ਲੱਗਿਆ। ਕਿਵੇਂ ਲੱਗਿਆ ਜੀ ਫਿਰ? ਸ਼ੁਭ ਨਾਮ ਜੀ?
ਮੈਂ ਅਨੁਤੇਜ ਸਿੰਘ ਬਰਨਾਲਾ, Advocate, Punjab and Haryana High Court.
ਤੇ ਫਿਰ ਚੰਡੀਗੜ੍ਹ ਮੋਹਾਲੀ ਰਹਿੰਦੇ ਹੋ?
ਮੈਂ ਮੋਹਾਲੀ ਰਹਿੰਦਾ।
ਵੈਸੇ ਊਂ ਬਰਨਾਲਾ ਆਪਣਾ?
ਵੈਸੇ ਮੈਂ ਪਿੱਛੋਂ ਬਰਨਾਲੇ ਨੂੰ ਬਿਲੋਂਗ।
ਬਰਨਾਲੇ ਨੂੰ ਬਿਲੋਂਗ ਕਰਦੇ ਹੋ। ਕਿਵੇਂ ਲੱਗਿਆ ਜੀ ਫਿਰ?
ਬਹੁਤ ਖੁਸ਼ੀ ਹੁੰਦੀ ਹੈ ਜੀ, ਜਦੋਂ ਬੱਚੇ ਇੰਨੀ ਮਿਹਨਤ ਕਰਦੇ ਆ, ਮਾਂ ਬਾਪ ਨੂੰ ਵੀ ਨਾਲ ਉਨਾ ਹੀ ਟਾਈਮ ਦੇਣਾ ਪੈਂਦਾ, ਉਨੇ ਹੀ ਪੈਸੇ ਲੱਗਦੇ ਆ, ਐਨਰਜੀ ਲੱਗਦੀ ਆ। ਸਭ ਤੋਂ ਉੱਤੇ ਜਿਹੜੇ ਚੰਗਾ ਕੋਚ ਮਿਲ ਜਾਵੇ ਨਾ, ਜਿਹਦੇ ਵਿੱਚ ਗਾਈਡੈਂਸ ਤੁਹਾਨੂੰ ਚੰਗੀ ਹੋਵੇ, ਤਾਂ ਤੁਹਾਨੂੰ ਇੱਕ ਚੰਗੀ ਸੇਧ ਮਿਲ ਜਾਂਦੀ ਹੈ, ਜਿਹਦੇ ਨਾਲ ਕਿ ਕਿਸੇ ਵੀ ਚੀਜ਼ ਨੂੰ ਅਚੀਵ ਕਰਨਾ ਆਸਾਨ ਹੋ ਜਾਂਦਾ। ਹੁਣ ਭੁੱਖ ਵੀ ਨਹੀਂ ਲੱਗ ਰਹੀ ਤੇ ਗਰਮੀ ਵੀ ਨਹੀਂ ਲੱਗ ਰਹੀ, ਸਵੇਰ ਦੀ ਲੱਗ ਰਹੀ ਸੀ।
ਠੀਕ ਹੈ, ਪਹਿਲਾਂ ਫਿਰ ਸਵੇਰੇ ਉਡੀਕ ਸੀ ਵੀ ਕੀ ਬਣੂਗਾ।
ਸਾਡੇ ਹੀ ਬੱਚੇ ਹੈ, ਸਾਡੀ ਅਕੈਡਮੀ ਦੇ ਬੱਚੇ ਹੈ।
ਅੱਛਾ, ਅਕੈਡਮੀ ਦੇ ਬੱਚੇ।
ਹਾਂਜੀ।
ਠੀਕ ਹੈ ਜੀ। ਹਾਂਜੀ, ਕਿਵੇਂ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਜੀ।
ਆਪਣਾ ਬੱਚਾ ਹੈ ਉਹਨਾਂ 'ਚ?
ਹਾਂਜੀ, ਹਾਂ, ਮੇਰੀ।
ਉਹ ਫਸਟ ਆਈ ਹੈ ਬੇਟੀ, ਠੀਕ ਹੈ। ਤੇ ਫਿਰ ਪਹਿਲਾਂ ਤਾਂ ਉਡੀਕ ਸੀਗੀ ਵੀ ਫਸਟ ਆਊ ਕਿ ਸੈਕੰਡ, ਪਹਿਲਾਂ ਕਿਵੇਂ ਜ਼ੋਰ ਲੱਗਿਆ ਹੋਇਆ ਸੀ?
ਹਾਂਜੀ, ਪਿਛਲੇ ਸਾਲ ਪਾਰਟਿਸਿਪੇਟ ਕਰਿਆ ਸੀ ਇਹਨੇ, ਤਾਂ ਉਹ 'ਚ ਗੋਲਡ ਲੈਂਦੇ ਲੈਂਦੇ ਤਾਂ ਸਿਲਵਰ ਆਇਆ ਸੀ, ਬਟ ਇਸ ਵਾਰ ਇਹਨੇ ਡਬਲ ਮਿਹਨਤ ਕੀਤੀ ਤੇ ਹੁਣ ਇਸ ਵਾਰ ਗੋਲਡ ਲੈ ਕੇ ਆ ਗਈ।
ਗੋਲਡ ਲੈ ਕੇ ਆਈ। ਹਾਂਜੀ, ਹਾਂਜੀ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਜਿਵੇਂ ਬੱਚੇ ਅੱਜ ਫਸਟ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਖੁਸ਼ੀ ਹੋਈ।
ਮੋਹਾਲੀ ਤੋਂ ਆਏ?
ਹਾਂਜੀ, ਮੋਹਾਲੀ।
ਸਰ, ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ।
ਠੀਕ ਹੈ।
ਆਪਣੀ ਏਜ ਤੋਂ ਵੱਡੇ ਬੱਚਿਆਂ ਨਾਲ ਭੱਜੇ ਬੱਚੇ।
ਆਪਾਂ ਵੀ ਮੋਹਾਲੀ ਤੋਂ ਹੀ ਹਾਂ।
ਹਾਂਜੀ।
ਠੀਕ।
ਨਾਲੇ ਛੋਟਾ ਬਾਕੀ ਨਾਲੋਂ।
ਛੋਟਾ, ਅੱਛਾ।
7 ਤੋਂ 9 ਤੇ ਆ, ਬਾਕੀ 9 ਤੋਂ 11 ਦੇ ਆ।
ਅੱਛਾ, 9 ਤੋਂ 11, ਇਹ 7 ਤੋਂ 9 ਚ ਹੈ।
9 ਸਾਲ ਦਾ, ਬਾਕੀ 11 ਸਾਲ ਦਾ।
11 ਸਾਲ, 2 ਸਾਲ ਛੋਟਾ ਹੈ।
2 ਸਾਲ ਛੋਟਾ ਹੈ।
ਸੈਕੰਡ ਆਇਆ ਵੀ ਦੇਖ ਸਕਦੇ ਹੋ, ਮੋਹਾਲੀ ਤੋਂ ਆਏ ਨੇ ਬੱਚੇ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਪੁਲਿਸ ਲਾਈਨ ਦੇ ਵਿੱਚ ਸਟੇਡੀਅਮ ਬਣਿਆ ਹੋਇਆ ਦੇਖ ਸਕਦੇ ਹੋ। ਅੱਜ ਬਹੁਤ ਸੋਹਣਾ ਲੱਗਿਆ ਜਦੋਂ ਛੋਟੇ ਛੋਟੇ ਬੱਚੇ, ਪਿੰਡਾਂ 'ਚ ਤਾਂ ਆਪਣੇ ਖੇਡ ਚਲੋ ਹੈ ਨਹੀਂ ਹਜੇ, ਆ ਜੂਗੀ ਹੌਲੀ ਹੌਲੀ, ਪਰ ਬੱਚੇ ਨੇ। ਹਾਂਜੀ ਬਾਈ ਜੀ, ਸਵਾਗਤ ਹੈ। ਹਾਂ, ਕਿਸ ਤਰ੍ਹਾਂ ਦੇਖਦੇ ਹੋ ਖੇਡ ਅੱਜ ਸੰਗਰੂਰ? ਆਪਾਂ ਕਿਹੜੀ ਜਗ੍ਹਾ ਤੋਂ?
ਮੈਂ ਸੰਗਰੂਰ ਤੋਂ ਹੀ ਹਾਂ।
ਸੰਗਰੂਰ ਤੋਂ ਹੀ ਹੋ, ਇੱਥੇ ਹੀ ਹੁੰਦੇ ਹੋ ਯਾਨੀ ਕਿ?
ਹਾਂਜੀ, ਹਾਂਜੀ।
ਕਿਵੇਂ ਲੱਗਦਾ ਵੀ ਸੰਗਰੂਰ 'ਚ ਅੱਜ ਪੰਜਾਬ ਦੇ ਸਾਰੇ ਜ਼ਿਲ੍ਹੇ ਪਹੁੰਚੇ ਨੇ ਲਗਭਗ?
ਹਾਂਜੀ, ਹਾਂਜੀ।
ਆਪਣੀ ਸੰਗਰੂਰ ਦੀ ਟੀਮ ਵੀ ਹੈਗੀ ਹੈ?
ਹਾਂਜੀ ਹਾਂ, ਸੰਗਰੂਰ ਦੇ ਬਹੁਤ ਤਕੜੇ ਖਿਡਾਰੀ ਨੇ ਜੀ ਆਪਣੇ, ਬਹੁਤ ਟਾਈਮ ਤੋਂ ਸੰਗਰੂਰ ਦੇ ਵਿੱਚ ਸਕੇਟਿੰਗ ਚੱਲਦੀ ਆ।
ਠੀਕ ਹੈ।
ਤੇ ਇੱਥੋਂ ਦੇ ਮਤਲਬ ਇੰਟਰਨੈਸ਼ਨਲ ਪਲੇਅਰ ਵੀ ਹੋ ਚੁੱਕੇ ਨੇ ਹੁਣ ਤੱਕ ਬਹੁਤ ਬਹੁਤ ਜ਼ਿਆਦਾ ਜੀ।
ਠੀਕ ਹੈ।
ਤੇ ਹਰ ਸਾਲ ਮਤਲਬ ਆਪਣੇ ਚਾਰ ਤੋਂ ਪੰਜ ਬੱਚੇ ਇੰਟਰਨੈਸ਼ਨਲ ਖੇਲਦੇ ਹੀ ਖੇਲਦੇ ਨੇ ਇਹ ਗਰਾਊਂਡ ਦੇ ਵਿੱਚੋਂ ਜੀ।
ਠੀਕ ਹੈ।
ਹਾਂਜੀ ਹਾਂ।
ਤੇ ਇਹ ਖੇਡ ਨੂੰ ਮੁੱਖ ਮਾੜਾ ਜਿਹਾ, ਕਈ ਵਾਰੀ ਨਹੀਂ ਪਤਾ ਹੁੰਦਾ ਬਹੁਤ ਪਿੰਡਾਂ 'ਚ ਜਾਂ ਹੋਰ, ਮੁੱਖ ਨਾਮ ਕੀ ਹੈ ਖੇਡ ਦਾ?
ਇਹਦਾ ਮੁੱਖ ਨਾਮ ਹੈ ਜੀ ਰੋਲਰ ਸਕੇਟਿੰਗ।
ਠੀਕ ਹੈ ਜੀ।
ਹਾਂਜੀ।
ਆਪਣੇ ਬੱਚੇ ਖੇਡ ਚੁੱਕੇ ਨੇ ਤੋਂ ਪਹਿਲਾਂ ਸੰਗਰੂਰ ਦੇ ਖੇਡ?
ਹਾਂਜੀ ਹਾਂ, ਸੰਗਰੂਰ ਦੇ ਬੱਚੇ ਹਲੇ ਅੰਡਰ 11 ਹੋਇਆ ਜੀ ਹਲੇ ਤੱਕ, ਉਹਦੇ 'ਚ ਆਪਣੇ ਸੰਗਰੂਰ ਦੇ ਬੱਚੇ ਖੇਡ ਚੁੱਕੇ ਨੇ ਜੀ।
ਤੇ ਆਇਆ ਕੋਈ ਫਸਟ?
ਹਾਂਜੀ ਹਾਂ, ਇੱਕ ਦਾ ਗੋਲਡ ਮੈਡਲ ਹੈ ਜੀ ਮੇਬੀ, ਬਾਕੀ ਇੱਕ ਦਾ ਰਿਜ਼ਲਟ ਹਲੇ ਡਿਕਲੇਅਰ ਹੋਣਾ ਜੀ।
ਹੋਣਾ ਹੈਗਾ।
ਹਾਂਜੀ, ਬਾਕੀ ਜ਼ੋਰ ਬਹੁਤ ਲੱਗਦਾ, ਟਾਈਮ ਬਹੁਤ ਲੱਗਦਾ, ਹਰੇਕ ਗੇਮ ਆ ਜੀ ਦੇਖੋ ਟਾਈਮ ਤਾਂ ਮੰਗਦੀ ਆ।
ਮੰਗਦੀ ਹੈ ਬਿਲਕੁਲ।
ਹਾਂਜੀ ਹਾਂ। ਕਿ ਜੀ ਜਿਹੜਾ ਇਹ ਸੰਗਰੂਰ ਜ਼ਿਲ੍ਹੇ ਦਾ ਗਰਾਊਂਡ ਹੈ, ਇਹ ਆਪਣਾ ਇੰਡੀਆ ਦਾ ਨੰਬਰ 1 ਗਰਾਊਂਡ ਆ।
ਅੱਛਾ।
ਹਾਂਜੀ ਹਾਂ।
ਠੀਕ ਹੈ। ਜਿਹੜਾ ਇਹ ਪੁਲਿਸ ਲਾਈਨ ਦੇ ਵਿੱਚ ਹੈ?
ਪੁਲਿਸ ਲਾਈਨ ਦੇ ਵਿੱਚ, ਹਾਂਜੀ।
ਠੀਕ ਹੈ, ਇਹ ਵੀ ਬਹੁਤ ਵੱਡੀ ਗੱਲ ਹੈ।
ਹਾਂਜੀ, ਹਾਂਜੀ।
ਸਾਡੇ ਵਿਚਕਾਰ ਸਤਿਕਾਰਯੋਗ, ਜੋ ਕਿ ਬੱਚਿਆਂ ਦਾ ਭਵਿੱਖ ਬਣਾਉਂਦੇ ਨੇ, ਕੋਚ ਸਾਹਿਬ ਰਮੇਸ਼ ਜੀ ਖੜੇ ਨੇ। ਹਾਂਜੀ ਸਰ ਜੀ, ਸਵਾਗਤ ਹੈ ਜੀ। ਹਾਂ, ਕਿਸ ਤਰ੍ਹਾਂ ਅੱਜ ਕਿਵੇਂ ਲੱਗਦਾ ਜੀ, ਜਿਸ ਤਰ੍ਹਾਂ ਅੱਜ ਸੰਗਰੂਰ ਨੂੰ ਇੱਕ ਵੱਡੀ ਮਾਣ ਵਾਲੀ ਗੱਲ ਹੈ ਵੀ ਸਾਰਾ ਪੰਜਾਬ ਇੱਥੇ ਆਇਆ ਹੋਇਆ ਹੈਗਾ?
ਜੀ ਸਰ, ਟੋਟਲ ਸਰ ਇੱਥੇ 23 ਡਿਸਟ੍ਰਿਕਟ ਨੇ ਪਾਰਟਿਸਿਪੇਟ ਕੀਤਾ ਸਰ ਇੱਥੇ।
ਠੀਕ ਹੈ ਜੀ।
ਤਕਰੀਬਨ 670 ਪਲੇਅਰ ਇੱਥੇ ਖੇਡਣ ਲਈ ਆਏ ਨੇ।
670?
670 ਪਲੇਅਰ।
ਠੀਕ ਹੈ ਜੀ।
ਇੱਕ ਜ਼ਿਲ੍ਹੇ ਵਿੱਚੋਂ ਇੱਕ ਗਰੁੱਪ ਚੋਂ ਤਿੰਨ ਬੱਚੇ ਹੀ ਆਉਂਦੇ ਨੇ, ਕੁੜੀਆਂ ਮੁੰਡੇ ਲਾ ਕੇ ਚਾਰ ਗਰੁੱਪ ਨੇ, ਅੰਡਰ 11, ਅੰਡਰ 14 ਤੇ ਅੰਡਰ 17, ਅੰਡਰ 19।
ਠੀਕ ਹੈ ਜੀ।
ਠੀਕ ਹੈ ਸਰ।
ਸੰਗਰੂਰ ਦੀਆਂ ਟੀਮਾਂ ਨੇ, ਸੰਗਰੂਰ ਦੀਆਂ ਕੈ ਟੀਮਾਂ ਨੇ ਜੀ?
ਸੰਗਰੂਰ ਦੇ ਚਾਰੇ ਗਰੁੱਪਾਂ 'ਚ ਬੱਚੇ ਭਾਗ ਲੈ ਰਹੇ ਨੇ।
ਅੱਛਾ, ਸਾਰਿਆਂ 'ਚ ਹੀ ਲੈ ਰਹੇ ਨੇ।
ਸਾਰਿਆਂ 'ਚ ਭਾਗ ਲੈ ਰਹੇ।
ਕਿਵੇਂ ਲੱਗਦਾ ਹੈ, ਫਸਟ ਸੈਕੰਡ ਕਿਵੇਂ ਆਉਣਗੇ?
ਸੰਗਰੂਰ ਦਾ ਪਹਿਲਾ ਵੀ ਰਿਜ਼ਲਟ ਬਹੁਤ ਵਧੀਆ ਪੰਜਾਬ ਦੇ ਵਿੱਚੋਂ, ਚੈਂਪੀਅਨਸ਼ਿਪ ਆਪਾਂ ਹੀ ਲੈ ਕੇ ਜਾਂਦੇ ਹਾਂ।
ਠੀਕ ਹੈ।
ਇਸ ਵਾਰ ਮੈਨੂੰ ਉਮੀਦ ਹੈ ਕਿ ਆਪਣੇ ਬੱਚੇ ਮੱਲਾਂ ਮਾਰਨਗੇ।
ਠੀਕ ਹੈ। ਜਿਸ ਤਰ੍ਹਾਂ ਇਹ ਗਰਾਊਂਡ ਹੈ, ਜਿਵੇਂ ਹੁਣ ਪਿੰਡਾਂ 'ਚ, ਅਸੀਂ ਪਿੰਡਾਂ ਦੇ ਰਹਿਣ ਵਾਲੇ ਆ, ਸਾਨੂੰ ਤਾਂ ਇਹਦੇ ਬਾਰੇ ਮੈਨੂੰ ਲੱਗਦਾ ਗਰਾਊਂਡ ਹੈ ਹੀ ਨਹੀਂ ਕਿਤੇ ਪਿੰਡਾਂ 'ਚ। ਤਾਂ ਹੈਗਾ ਕਿਸੇ ਪੰਜਾਬ ਦੇ ਪਿੰਡ 'ਚ?
ਪਿੰਡਾਂ ਤੇ ਜੀ ਹੁਣ ਸ਼ੁਰੂ ਹੋ ਚੁੱਕਿਆ, ਹਰ ਜਗ੍ਹਾ ਤੇ ਹਰ ਸਕੂਲ ਦੇ ਵਿੱਚ ਛੋਟੇ ਗਰਾਊਂਡ ਬਣ ਚੁੱਕੇ ਨੇ।
ਬਣ ਚੁੱਕੇ ਨੇ।
ਹਾਂ, ਤੇ ਹਰ ਸਕੂਲ ਨੂੰ ਦੇ ਵਿੱਚ ਬੱਚੇ ਪਾਰਟਿਸਪੇਟ ਕਰ ਰਹੇ ਨੇ।
ਕਰ ਰਹੇ ਨੇ।
ਤੇ ਇੱਥੇ ਵੀ ਤਕਰੀਬਨ 70 ਕਿਲੋਮੀਟਰ ਤੋਂ ਬੱਚੇ ਉਰੇ ਪਿੰਡਾਂ ਚੋਂ ਆ ਕੇ ਪ੍ਰੈਕਟਿਸ ਡੇਲੀ ਕਰਦੇ ਨੇ।
ਅੱਛਾ, 70 ਕਿਲੋਮੀਟਰ ਤੋਂ ਆਉਂਦੇ ਨੇ ਜੀ?
ਡੇਲੀ ਬੱਚੇ ਆਉਂਦੇ 70 ਕਿਲੋਮੀਟਰ ਲਵੇ ਤੋਂ, ਸਾਰੇ ਪਿੰਡਾਂ ਤੋਂ ਮਤਲਬ ਲੋਕ ਬੱਚੇ ਆਉਂਦੇ ਨੇ ਇੱਥੇ।
ਇਹ ਜਿਹੜੇ ਬੱਚੇ ਪੜ੍ਹਦੇ ਨੇ ਇੱਥੇ, ਉਹੀ ਆ ਸਕਦੇ ਨੇ ਕਿ ਕੋਈ ਵੀ ਬੱਚਾ ਆ ਸਕਦਾ ਹੈ?
ਕੋਈ ਬੱਚਾ ਆ ਸਕਦਾ ਇੱਥੇ। ਇੱਥੇ ਪੂਰੀ ਸਕੀਮ ਹੈ, ਜੇ ਕੋਈ ਬੱਚਾ ਕੋਈ ਗਰੀਬ ਘਰੋਂ ਹੈ, ਉਹ ਬਿਲਕੁਲ ਫ੍ਰੀ ਆਊਗਾ।
ਠੀਕ ਹੈ।
ਸਮਾਨ ਵੀ ਇੱਥੋਂ ਪੁਲਿਸ ਪ੍ਰਸ਼ਾਸਨ ਵੱਲੋਂ ਦਿੱਤਾ ਜਾਊਗਾ।
ਠੀਕ ਹੈ। ਬੱਚੇ ਜੇ ਕੋਈ ਗਰੀਬ ਨੇ, ਜਿਵੇਂ ਹੋਰ ਆਪਾਂ ਸੰਸਥਾਵਾਂ ਕਹਿੰਦੇ ਆ ਵੀ ਗਰੀਬ ਬੱਚਿਆਂ ਨੂੰ ਕੋਈ ਕਿਤਾਬਾਂ ਵੰਡਦਾ, ਕੋਈ ਕਿਵੇਂ ਵੀ, ਇੱਥੇ ਇਹ ਜਿਹੜੀਆਂ ਖੇਡਾਂ ਨੇ, ਇਹ ਖੇਡ ਇਕੱਲੀ ਇਹੀ ਕਿ ਕੋਈ ਵੀ ਖੇਡ ਦੀ ਉਹ ਲੈ ਸਕਦਾ ਜੋ ਵੀ ਹੁੰਦੀਆਂ ਨੇ ਉਰੇ?
ਉਰੇ ਤਕਰੀਬਨ ਸਾਰੀਆਂ ਗੇਮਾਂ ਉਰੇ ਖਿਡਾਈ ਜਾਂਦੀਆਂ ਨੇ।
ਠੀਕ ਹੈ।
ਠੀਕ ਹੈ ਨਾ, ਸਾਰੇ ਗੇਮਾਂ ਟੋਟਲ ਫ੍ਰੀ ਆਫ ਕੋਸਟ ਹੀ ਨੇ।
ਫ੍ਰੀ ਨੇ।
ਹਾਂਜੀ।
ਬਿਲਕੁਲ। ਇੱਥੇ ਆ ਕੇ ਜਾਨੀ ਕਿ ਵੀ ਕੋਈ ਵੀ ਹੈ ਤਾਂ ਕੋਚ ਲੈ ਕਾਬਲ ਲੈ ਸਕਦਾ ਹੈ।
ਹਰ ਟੀਮ ਦਾ ਅਲੱਗ ਕੋਚ ਹੈ, ਐਥਲੈਟਿਕ ਦਾ ਅਲੱਗ ਕੋਚ ਹੈ ਉਰੇ, ਬਾਸਕਟਬਾਲ ਦਾ ਅਲੱਗ, ਵਾਲੀਬਾਲ ਦਾ ਅਲੱਗ ਕੋਚ ਹੈਗਾ, ਬਾਕਸਿੰਗ ਅਲੱਗ ਹੈ, ਸਵਿਮਿੰਗ ਪੂਲ ਹੈ ਉਰੇ, ਠੀਕ ਹੈ, ਸ਼ੂਟਿੰਗ ਰੇਂਜ ਹੈ, ਬੈਡਮਿੰਟਨ ਹਾਲ ਹੈ ਸਰ ਇੱਥੇ, ਸਕੇਟਿੰਗ ਦਾ ਟਰੈਕ ਹੈ।
ਠੀਕ ਹੈ।
ਇੰਡੀਆ ਲੈਵਲ ਵਰਲਡ ਗੇਮ ਦੇ ਵਿੱਚ ਪਾਰਟਿਸਿਪੇਟ ਕਰਕੇ ਆਏ ਇਸ ਰਿੰਕ ਦੇ ਬੱਚੇ।
ਠੀਕ ਹੈ।
ਸੰਗਰੂਰ ਦੇ ਬੱਚੇ ਹਰ ਸਾਲ ਵਰਲਡ ਗੇਮਾਂ ਦੇ ਵਿੱਚ ਮੱਲਾਂ ਮਾਰਦੇ ਨੇ।
ਇੰਡੀਆ ਟੀਮ ਦਾ ਕੈਂਪ ਵੀ ਇੱਥੇ ਲਾਦਾ ਹੈ।
ਠੀਕ ਹੈ ਜੀ।
ਠੀਕ ਹੈ ਨਾ, ਲਾਸਟ ਹੁਣ ਕੈਂਪ ਲੱਗਿਆ, ਹੁਣ ਇਟਲੀ ਵਰਲਡ ਗੇਮਸ ਹੋ ਰਹੀਆਂ ਨੇ ਜੋ ਇਟਲੀ ਵਿਖੇ ਚੱਲ ਰਹੀਆਂ ਨੇ।
ਜੀ।
ਉਹਦੇ ਵਿੱਚ ਆਪਣੇ ਤਕਰੀਬਨ 8 ਪਲੇਅਰਾਂ ਨੇ ਸੰਗਰੂਰ ਡਿਸਟ੍ਰਿਕਟ ਜ਼ਿਲ੍ਹੇ ਦੇ ਭਾਗ ਲੈ ਰਹੇ ਨੇ।
ਭਾਗ ਲੈ ਰਹੇ ਨੇ ਜੀ। ਠੀਕ ਹੈ। ਗਏ ਹੋਏ ਨੇ ਕਿ ਜਾਣਾ ਜੀ?
ਆ ਗਏ ਹੋਏ ਨੇ ਸਰ।
ਗਏ ਹੋਏ ਨੇ ਇਟਲੀ ਦੇ ਵਿੱਚ।
ਇਟਲੀ 'ਚ।
ਬਹੁਤ ਵੱਡੀ ਮਾਣ ਵਾਲੀ ਗੱਲ ਹੈ।
ਇੱਕੋ ਪੁਲਿਸ ਲਾਈਨ ਹੈ ਕਿ ਜਿੱਥੇ ਕਿ ਸਕੇਟਿੰਗ ਰਿੰਕ ਹੈ।
ਰਿੰਕ ਹੈ।
ਬਹੁਤ ਮਾਣ ਦੀ ਗੱਲ ਹੈ।
ਤੇ ਬਾਲੀ ਤਾਂ ਇਹ ਵੀ ਬਾਕੀ ਪ੍ਰਚਾਰ ਦੀ ਘਾਟ ਲੱਗਦੀ ਹੈਗੀ।
ਬਾਕੀ thanks ਹੈ ਸਰ ਐਸਐਸ ਸਾਹਿਬ ਦਾ, ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਇਨਫਰਾਸਟ੍ਰਕਚਰ ਦਿੱਤਾ ਹੈ। ਤਕਰੀਬਨ ਇੱਥੇ 45 ਤੋਂ 50 ਪਲੇਅਰ ਉਰੇ ਸਰਕਾਰੀ ਨੌਕਰੀ ਲੱਗ ਚੁੱਕੇ ਨੇ।
9815008562 ਤੇ ਮੇਰੇ ਨਾਲ ਗੱਲ ਕਰਕੇ ਪੁੱਛ ਸਕਦਾ ਜੇ ਕੋਈ ਗਰੀਬ ਘਰ ਦਾ ਬੱਚਾ ਪੜ੍ਹਦਾ ਚਾਹੇ ਕਿਤੇ ਵੀ ਹੈ, ਪਰ ਇੱਥੋਂ ਕੋਚਿੰਗ ਲੈ ਸਕਦਾ ਹੈ, ਕਿਸੇ ਵੀ ਗੇਮ ਦੀ ਲੈਣੀ ਚਾਹੁੰਦਾ ਹੋਵੇ। ਤੁਹਾਨੂੰ ਕੱਲ ਨੂੰ ਵੀ ਤੇ ਪਰਸੋਂ ਨੂੰ ਵੀ ਗੇਮਾਂ ਦਿਖਾਵਾਂਗੇ ਹੋਰ ਹਰ ਤਰ੍ਹਾਂ ਦੀ। ਜੁੜੇ ਰਹੋ, ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਕਰ ਦਿਓ ਸ਼ੇਅਰ ਯਾਰ। ਆਪਾਂ ਨਸ਼ਿਆਂ ਤੇ ਕਹਿੰਦੇ ਹਾਂ, ਪੰਜਾਬ ਨਸ਼ਿਆਂ ਨੇ ਖਾ ਲਿਆ, ਪੰਜਾਬ ਨੂੰ ਚਿੱਟੇ ਨੇ ਖਾ ਲਿਆ, ਪਰ ਆ ਬੱਚਿਆਂ ਲਈ ਸ਼ੇਅਰ ਕਰ ਦਿਓ ਜੋ ਬੱਚੇ ਇੰਨੀ ਮਿਹਨਤ ਤੇ ਆ ਕੋਚ ਸਾਹਿਬ ਰਮੇਸ਼ ਜੀ ਖੜੇ ਨੇ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ।